ਇਹ ਜੋ ਅੱਜ ਕੱਲ ਮਾਰਕੀਟ 'ਚ ਧੂਮ ਮਚਾ ਰੱਖੀ ਰਹੀ, ਉਹ ਹੈ zafeera। zafeera ਇੰਨੀ ਟ੍ਰੈਂਡਿੰਗ ਆਈਟਮ ਹੈ, ਮੈਂ ਕਹਿੰਦਾ ਹਰੇਕ ਕਸਟਮਰ ਆ ਕੇ ਆਹੀ ਕੁਆਲਿਟੀ ਮੰਗਦਾ। ਪਿਓਰ ਦੀ ਸਲਵਾਰ ਨਾਲ ਗੱਲ ਕਰਾਂ ਮੈਂ, ਸਿਲਕ ਦੀ ਸਲਵਾਰ ਨਾਲ ਨਹੀਂ, ਪਿਓਰ ਦੀ ਸਲਵਾਰ ਨਾਲ zafeera silk ਕੱਲਾ ਮੈਚਿੰਗ ਸੂਟ ਦੁਪੱਟੇ ਤੋਂ ਬਗੈਰ। ਬਹੁਤ ਸੋਹਣਾ ਆਰਟੀਕਲ ਹੈ, ਮੈਂ ਕਹਿੰਦਾ ਸਪੈਸ਼ਲ ਆਰਟੀਕਲ ਹੈ ਜੀ। ਇੰਨੀ ਡਿਮਾਂਡ ਹੈ ਇਸ ਕੁਆਲਿਟੀ ਦਾ, ਬਹੁਤ ਹੀ ਸੋਹਣਾ ਰੇਟ ਹੈ ਭਾਜੀ। ਬੜਾ ਕੁਆਲਿਟੀ ਦੇਖ ਲਓ, zafeera ਰੀਨਾ zafeera ਮਿਲੇਗੀ ਜੀ। zafeera ਆ ਗਈ ਵੀਰੇ, zafeera zafeera ਰੇਟ ਚੈੱਕ ਕਰ ਲਓ, ਬਹੁਤ ਹੀ ਸੋਹਣਾ ਰੇਟ ਹੈ ਜੀ, ਬਹੁਤ ਹੀ ਨੋਰਮਲ ਰੇਟ ਹੈ। ਰੇਟ ਹੈ ਸਤਾਰਾਂ ਸੌ ਪੰਜਾਹ ਰੁਪਏ ਦਾ, ਸਤਾਰਾਂ ਸੌ ਪੰਜਾਹ ਰੁਪਏ ਦਾ। ਡਿਜ਼ਾਈਨ ਚੈੱਕ ਕਰ ਲਓ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਪਿਓਰ zafeera ਦੇ ਉੱਪਰ ਭਾਜੀ। zafeera ਬ੍ਰਾਂਡਡ ਕੁਆਲਿਟੀ ਹੈ ਜੀ ਭਾਜੀ, ਰੇਟ ਸਤਾਰਾਂ ਸੌ ਪੰਜਾਹ ਰੁਪਏ। zafeera ਆ ਗਈ ਭਾਜੀ, zafeera ਆ ਗਈ ਵੀਰੇ, ਰੇਟ ਹੈ ਸਤਾਰਾਂ ਸੌ ਪੰਜਾਹ ਰੁਪਏ। zafeera ਆ ਗਈ ਵੀਰੇ, ਮੈਚਿੰਗ ਸੂਟ ਆ ਗਏ ਭਾਜੀ। ਇਹਨੂੰ ਕਈ ਗਾਹਕ ਨਾ ਖੀਂਖਾ ਵੀ ਕਹਿੰਦੇ ਆ, ਕਈ ਗਾਹਕ ਖੀਂਖਾਂ ਕਹਿੰਦੇ ਭਾਜੀ।
zafeera,
ਲੋ ਜੀ, zafeera ਤੇ ਖੀਂਖਾਂ ਗੱਲਬਾਤ ਇੱਕੋ ਹੀ ਹੈ। ਇਹ ਪਿਓਰ zafeera ਭਾਜੀ, ਬ੍ਰਾਂਡਡ ਕੁਆਲਿਟੀ ਹੈ। ਚੈੱਕ ਕਰ ਲਓ ਮੋਹਰ, ਚੈੱਕ ਕਰ ਲਓ ਕੁਆਲਿਟੀ, ਬਹੁਤ ਹੀ ਸੋਹਣੀ ਕੁਆਲਿਟੀ ਹੈ। ਵੈਰਾਈਟੀ ਦੀ ਕੋਈ ਕਮੀ ਨਹੀਂ, ਮਾਲ ਦੀ ਕੋਈ ਕਮੀ ਨਹੀਂ। ਪਿਓਰ zafeera ਭਾਜੀ, ਪਿਓਰ zafeera ਭਾਜੀ, ਇਹ ਅੱਗੇ ਵੀ ਲੱਗੇ ਨੇ ਭਾਜੀ।
ਬਿਲਕੁਲ ਜੀ ਬਿਲਕੁਲ, ਜਿਵੇਂ ਕਿ ਤੁਹਾਨੂੰ ਭਾਜੀ ਹੋਰ ਦੇ ਰਹੇ ਨੇ zafeera silk, ਇਹ ਬਹੁਤ ਹੀ ਵਧੀਆ ਕੁਆਲਿਟੀ ਹੈ, ਨਵੀਂ ਚੀਜ਼ ਆ ਚੁੱਕੀ ਹੈ। ਦੇਖੋ, ਜੇ ਤੁਹਾਨੂੰ ਵੀ ਇਹ ਕੁਆਲਿਟੀ ਚਾਹੀਦੀ ਨਾ, ਬਾਜ਼ਾਰ ਦੇ ਵਿੱਚ ਤਿੰਨ ਹਜ਼ਾਰ ਪੈਂਤੀ ਸੌ ਸਟਾਰਟਿੰਗ ਹੋ ਰਹੀ ਹੈ, ਪਰ ਆਪਣੇ ਕੋਲੇ ਮਿਲਣੀ ਹੈ ਸਿਰਫ ਤੁਹਾਨੂੰ ਸਤਾਰਾਂ ਸੌ ਪੰਜਾਹ ਰੁਪਏ ਦੇ ਵਿੱਚ। ਕਲਰਾਂ ਦੀ ਗੱਲ ਕਰੀਏ ਜੀ, ਆਹ ਚੈੱਕ ਕਰੀ ਚੱਲੋ ਜੀ। ਆਹ ਪਹਿਲਾ ਡਿਜ਼ਾਈਨ ਹੈ ਜੀ, ਬਹੁਤ ਹੀ ਪਿਆਰਾ। ਇੱਕ ਗੱਲ ਹੋਰ ਦੱਸਾਂ ਜੀ, ਕੱਲੇ ਕੱਲੇ ਮੋਹਰ ਲੱਗੇ ਜੀ ਗੱਜ ਗੱਜ ਤੇ। ਆਹ ਲਿਖੀ ਹੈ ਜੀ zafeera, zafeera ਦੇਖੋ ਜੀ, ਮੋਹਰ ਚੈੱਕ ਕਰੀ ਚੱਲੋ, ਕੱਪੜਾ ਕੁਆਲਿਟੀ ਵਿੱਚ ਬਹੁਤ ਸੋਹਣਾ ਆ ਚੁੱਕਿਆ ਹੈ। ਆਹ ਦੂ ਸੈਕਿੰਡ ਡਿਜ਼ਾਈਨ ਚੈੱਕ ਕਰੋ।
zafeera,
ਪਿਓਰ ਦੀ ਬਾਟਮ ਆਊਗੀ, ਫੁੱਲ ਸਪੈਨਿਸ਼ ਕਰੇਪ ਦੀ ਬਾਟਮ ਹੈ, ਬ੍ਰਾਂਡਡ ਪੀਸ ਆ ਚੁੱਕਿਆ ਹੈ, zafeera silk ਦੇ ਪੀਸ ਹੈ। ਦੇਖੀ ਚਲੋ ਜੀ, ਡਿਜ਼ਾਈਨਿੰਗ ਦੀ ਲੁੱਕ ਗੱਲ ਕਰੀਏ ਆਪਾਂ, ਇਹ ਸਾਰੇ ਫਰੈਸ਼ ਤੇ ਡਿਜ਼ਾਈਨਰ ਪੀਸ ਆ ਚੁੱਕੇ ਨੇ, ਕੁਆਲਿਟੀ ਬਹੁਤ ਵਧੀਆ ਆ ਚੁੱਕੀ ਹੈ। ਜੇ ਤੁਹਾਨੂੰ ਵੀ ਨਵੀਆਂ ਚੀਜ਼ਾਂ ਤੇ ਇਸ ਤਰ੍ਹਾਂ ਦੇ ਡਿਜ਼ਾਈਨਰ ਪੀਸ ਚਾਹੀਦੇ ਤਾਂ ਗੋਠੀ ਵਾਲੇ ਦੇ ਆਉਣਾ ਹੀ ਪੈਣਾ ਜੀ। ਚੈੱਕ ਕਰੀ ਚਲੋ ਜੀ, ਕਲਰਾਂ ਦੀ ਗੱਲ ਕਰੋ ਜੀ, ਤੁਸੀਂ ਕਲਰ ਦੇਖੀ ਚਲੋ। ਇੱਕ ਸਪੈਸ਼ਲ ਕਲਰ ਦਿਖਾਵਾਂ ਜੀ, ਆ ਚੈੱਕ ਕਰ ਲਓ।
zafeera,
ਇਹ ਸਪੈਸ਼ਲ ਕਲਰ ਆ ਚੁੱਕਿਆ ਮੇਰੇ ਕੋਲੇ ਜੀ। ਮੈਂ ਕਹਿੰਦਾ ਕਲਰ ਹੀ ਨਹੀਂ ਬਣਦਾ ਜੀ ਜਲਦੀ ਜਲਦੀ, ਇਹ ਕਲਰ ਨਹੀਂ ਬਣਦਾ, ਬਣਦਾ ਪਿਓਰ ਦੇ ਵਿੱਚ ਹੈ, ਜਿਹੜਾ ਕਿ ਦਸ ਬਾਰਾਂ ਹਜ਼ਾਰ ਤੋਂ ਸਟਾਰਟ ਹੁੰਦਾ, ਪਰ ਆਪਾਂ ਤੁਹਾਨੂੰ ਆਹ ਦੇ ਦੇਣਾ ਜੀ।
zafeera,
ਆਹ ਦੇਖੋ ਜੀ, ਸਤਾਰਾਂ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ, ਬਾਜ਼ਾਰ ਦੇ ਵਿੱਚ ਪੈਂਤੀ ਸੌ ਅਠੱਤੀ ਸੌ ਤੋਂ ਸਟਾਰਟਿੰਗ ਹੋ ਰਹੀ ਹੈ। ਆਪਾਂ zafeera silk ਦੇ ਸੂਟ ਦੇ ਦਿੰਦੇ ਆ। ਸ਼ਰਟ ਬਹੁਤ ਪਿਆਰੀ ਹੈ, ਪਿਓਰ ਦੀ ਬਾਟਮ ਹੈ, ਕੁਆਲਿਟੀ ਸਿਰੇ ਦੀ ਹੈ। zafeera silk ਨਾਮ ਮਸ਼ਹੂਰ ਹੈ ਜੀ, ਕੰਪਨੀ ਦੀ ਚੀਜ਼ ਮਸ਼ਹੂਰ ਹੈ ਤੇ ਡਿਜ਼ਾਈਨਿੰਗ ਆਪਣੇ ਕੋਲੇ ਵਾਧੂ ਆ ਚੁੱਕੀ ਹੈ। ਬਹੁਤ ਸੋਹਣੇ ਆਰਟੀਕਲ ਆ ਚੁੱਕੇ ਨੇ। ਆਹ ਬਲੈਕ ਕਲਰ ਦੇ ਵਿੱਚ ਆ ਚੁੱਕਿਆ।
zafeera,
ਕਰਨਾ ਕੁਛ ਵੀ ਨਹੀਂ ਹੈ, ਜੇ ਤੁਸੀਂ ਵੀ ਵਧੀਆ ਕੁਆਲਿਟੀ ਦਾ ਸੋਹਣਾ ਸੂਟ ਲੈਣਾ ਹੈ ਤਾਂ ਗੋਠੀ ਵਾਲੇ ਦੇ ਆਜੋ, zafeera silk ਲੈਣੀ ਤਾਂ। ਆਰਟੀਕਲ ਬਹੁਤ ਆ, ਚੈੱਕ ਕਰੋ ਜੀ।
zafeera, zafeera।
ਜ਼ਫੀਰਾ ਦੇ ਨਾਂ ਤੇ ਮਸ਼ਹੂਰ ਹੈ ਜੀ। ਦੇਖੋ ਕੱਪੜਾ ਕਿੱਡਾ ਵਧੀਆ ਆਇਆ ਹੈਗਾ, ਡਿਜ਼ਾਈਨਿੰਗ ਕਿੱਡੀ ਵਧੀਆ ਆਈ ਹੈ।
ਉਹ ਭਾਜੀ, ਆਹ ਲਾਣਾ ਪਊਗਾ ਤੁਹਾਨੂੰ, ਫਿਰ ਆਵਾਜ਼ ਆਊਗੀ ਤੁਹਾਨੂੰ ਸਾਰੇ ਇਹਨਾਂ ਨੂੰ ਕਸਟਮਰ ਨੂੰ।
ਜ਼ਫੀਰਾ, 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 ਜ਼ਫੀਰਾ। ਲਓ ਜੀ, ਜ਼ਫੀਰਾ, ਜ਼ਫੀਰਾ ਆ ਗਈ ਜੀ ਜ਼ਫੀਰਾ। ਪ੍ਰਦੀਪ ਜੀ ਜ਼ਫੀਰਾ ਨਹੀਂ ਭਾਜੀ, ਜ਼ਫੀਰਾ, ਜ਼ਫੀਰਾ,
ਭਾਜੀ ਇੱਕ ਨੰਬਰ ਕੱਪੜਾ ਜੀ, ਇੰਨਾ ਟ੍ਰੈਂਡਿੰਗ ਆਈਟਮ ਹੈ, ਰਿਵਾਜ ਦਾ ਚੀਜ਼ ਹੈ। ਪੈਂਟ, ਪਲਾਜੋ, ਸ਼ਰਾਰਾ, ਗਰਾਰਾ ਜੋ ਮਰਜ਼ੀ ਬੋਲੋ, ਉਹ ਡਿਜ਼ਾਈਨ ਤੁਹਾਨੂੰ ਜਿੰਨੇ ਵੱਧ ਮਿਲਣਗੇ ਨਾ ਉਹ ਗੋਠੀ ਮਿਲਣੇ ਭਾਜੀ। ਬਹੁਤ ਸੋਹਣੇ
ਜ਼ਫੀਰਾ, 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 ਦੇਖੋ ਜ਼ਫੀਰਾ, ਜ਼ਫੀਰਾ,
ਲੇਟੈਸਟ ਕੁਆਲਿਟੀ ਦੇ ਲੇਟੈਸਟ ਪੀਸ ਆ ਚੁੱਕੇ ਆ, ਬਹੁਤ ਹੀ ਯੂਨੀਕ ਚੀਜ਼ ਹੈ ਜੀ। ਰੇਟ ਹੈਗਾ ਸਿਰਫ ਸਤਾਰਾਂ ਸੌ ਪੰਜਾਹ। ਕੰਪਨੀ ਕੁਆਲਿਟੀ ਤੁਹਾਨੂੰ ਦੱਸੀ ਹੈ ਨਾ ਜੀ, zafeera silk ਮਸ਼ਹੂਰ ਆਰਟੀਕਲ ਆ ਚੁੱਕਿਆ ਹੈ। ਕੰਪਨੀ ਦੀ ਚੀਜ਼ਾਂ ਮਿਲਣਗੀਆਂ ਗੋਠੀ ਵਰਲਡ ਦੇ, ਬਹੁਤ ਸੋਹਣੇ ਆਰਟੀਕਲ।
ਜ਼ਫੀਰਾ, ਜ਼ਫੀਰਾ, ਜ਼ਫੀਰਾ ਚ ਏਡੀ ਘੈਂਟ ਡਿਜ਼ਾਈਨਿੰਗ ਆ ਗਈ ਜੀ, ਰੇਟ ਅੱਧੇ ਆ ਗਏ ਜੀ। ਜ਼ਫੀਰਾ, ਜ਼ਫੀਰਾ, ਜ਼ਫੀਰਾ,
ਭਾਜੀ। ਸਾਰਿਆਂ ਨਾਲੋਂ ਵੱਡੀ ਗੱਲ ਪਤਾ ਕੀ, ਬ੍ਰਾਂਡਡ ਕੁਆਲਿਟੀ ਹੈ ਭਾਜੀ, ਬ੍ਰਾਂਡਡ ਕੁਆਲਿਟੀ ਹੈ, ਬਹੁਤ ਹੀ ਸੋਹਣੀ ਕੁਆਲਿਟੀ ਹੈ।
ਜ਼ਫੀਰਾ,
ਮੈਂ ਤੁਹਾਨੂੰ ਦਿਖਾਣਾ ਸੈਂਪਲ,
ਜ਼ਫੀਰਾ,
ਸਪੈਸ਼ਲ ਕਲਰ ਆ ਚੁੱਕੇ ਨੇ ਆਪਣੇ ਕੋਲੇ, ਬਹੁਤ ਹੀ ਸੋਹਣੇ। ਰੇਟ ਸਤਾਰਾਂ ਸੌ ਪੰਜਾਹ ਰੁਪਏ। ਵਾਰ-ਵਾਰ ਦੱਸੀ ਹੈ ਨਾ ਜੀ, ਜੇ ਇਸ ਤਰ੍ਹਾਂ ਦੇ ਸੂਟ ਲੈਣੇ ਨਾ ਵਧੀਆ ਕੁਆਲਿਟੀ ਦੇ ਤਾਂ ਗੋਠੀ ਵਾਲੇ ਦੇ ਆ ਜਾਓ। zafeera silk pure ਦੀ ਬਾਟਮ ਦੇ ਨਾਲ ਕਲਰ ਚੈੱਕ ਕਰ ਲਓ,
zafeera, ਜ਼ਫੀਰਾ,
ਬਿਲਕੁਲ ਨਵੀਂ ਚੀਜ਼ ਹੈ ਜੀ, ਬਿਲਕੁਲ ਨਵੀਂ ਤੇ ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ ਭਾਜੀ। ਸਾਡਾ ਪਹਿਲਾਂ ਦਾ ਆਪਾਂ ਹੁਣ ਡਿਜ਼ਾਈਨ ਇੰਨੇ ਦੇਵਾਂਗੇ ਨਾ, ਮੈਂ ਨਾ ਪੂਰੇ ਬਾਜ਼ਾਰ ਤੋਂ ਡਿਜ਼ਾਈਨ ਮੈਂ ਇੱਕ ਸੌ ਇੱਕ ਡਿਜ਼ਾਈਨ ਦਊਂਗਾ ਜੀ, ਇੱਕ ਸੌ ਇੱਕ ਡਿਜ਼ਾਈਨ ਦਊਂਗਾ, ਕੋਈ ਦੋ ਚਾਰ ਡਿਜ਼ਾਈਨ ਨਹੀਂ, ਕੋਈ ਪੰਜ ਦਾ ਡਿਜ਼ਾਈਨ ਨਹੀਂ, ਇੱਕ ਸੌ ਇੱਕ ਡਿਜ਼ਾਈਨ ਦਊਂਗਾ, ਇੱਕ ਸੌ ਇੱਕ ਡਿਜ਼ਾਈਨ ਨਾ ਬਿਲਕੁਲ ਡਿਫਰੈਂਟ ਦਊਂਗਾ ਭਾਜੀ।
ਜ਼ਫੀਰਾ, ਜ਼ਫੀਰਾ ਦੇ, ਜ਼ਫੀਰਾ ਦੇ, ਜ਼ਫੀਰਾ ਦੇ, ਜ਼ਫੀਰਾ ਦੇ,
ਆਹ ਡਿਜ਼ਾਈਨ ਦੇ ਕਰੋ, ਹੁਣ ਡਿਜ਼ਾਈਨ ਦੇ ਕਰੋ। ਜ਼ਫੀਰਾ ਬ੍ਰਾਂਡਡ ਕੁਆਲਿਟੀ ਹੈ, ਮੀਟਰ ਮੀਟਰ ਦੇ ਮੋਹਰ ਲੱਗੀ ਹੈ, ਪਿਓਰ ਕਰੇਬ ਦੀ ਸਲਵਾਰ ਹੈ। ਆਪਾਂ ਸਲਵਾਰ ਦੀ ਗੱਲ ਕਰ ਰਹੇ ਹਾਂ, ਪਿਓਰ ਕਰੇਬ ਦੀ ਸਲਵਾਰ ਹੈ, ਬਹੁਤ ਹੀ ਲਚਕਦਾਰ ਕੱਪੜੇ ਨੇ। ਆਹ ਸ਼ਰਟ ਮੇਰੇ ਡਿਜ਼ਾਈਨਾਂ ਦੀ ਨਿਗਾਹ ਰੱਖਿਓ, ਇੱਕ, ਦੋ, ਤਿੰਨ, ਚਾਰ, ਪੰਜ, ਸਾਰੇ ਡਿਜ਼ਾਈਨ ਡਿਫਰੈਂਟ ਹੈ, ਸਾਰੇ ਡਿਜ਼ਾਈਨ ਸੋਹਣੇ, ਬਹੁਤ ਹੀ ਸੋਹਣੇ ਆਰਟੀਕਲ ਹੈ।
ਜ਼ਫੀਰਾ, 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 ਜ਼ਫੀਰਾ,
ਜ਼ਖੀਰਾ ਦੇ ਭਾਜੀ ਪਿਓਰ ਹੈ, ਓਰੀਜਨਲ ਹੈ, ਚਾਲੂ ਨਹੀਂ ਹੈ, ਬ੍ਰਾਂਡਡ ਹੈ ਭਾਜੀ।
ਪਿਓਰ, ਪਿਓਰ ਰੀਜਨਲ ਜ਼ਫੀਰਾ, ਜ਼ਫੀਰਾ, ਜ਼ਫੀਰਾ,
ਹਲੋ ਭਾਜੀ, ਆਹ ਲਓ ਜੀ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਹੈ ਭਾਜੀ।
ਜ਼ਫੀਰਾ, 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 ਜ਼ਫੀਰਾ,
ਹਲੋ ਭਾਜੀ, ਡਿਜ਼ਾਈਨ ਦੱਸੋ ਜੀ, ਡਿਜ਼ਾਈਨ ਨਹੀਂ ਮੁੱਕਣੇ, ਡਿਜ਼ਾਈਨ ਨਹੀਂ ਮੁੱਕਣੇ ਭਾਜੀ। ਜ਼ਫੀਰਾ ਨਹੀਂ ਭਾਜੀ, ਡਿਜ਼ਾਈਨ ਨਹੀਂ ਮੁੱਕਣੇ, ਇੰਨੇ ਸੋਹਣੇ ਸੋਹਣੇ ਡਿਜ਼ਾਈਨ ਹੈ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਤੇ ਕਲਰ ਵੀਰੇ।
ਜ਼ਫੀਰਾ, ਜ਼ਫੀਰਾ, ਜ਼ਫੀਰਾ
ਸੋਹਣੀ ਆ ਚੁੱਕੀ ਹੈ। ਵਾਰ-ਵਾਰ ਜਿਵੇਂ ਕਿ ਤੁਹਾਨੂੰ ਕਹਿ ਰਹੇ ਆਪਾਂ, zafeera silk ਹੈ। ਆਹ ਦੇਖੋ ਤੁਹਾਡੇ ਮੂਹਰੇ ਕਲਰ ਕੰਟਰਾਸਟ ਕਿੰਨੇ ਪਿਆਰੇ ਪਏ ਹੋਏ ਨੇ, ਰੰਗਾਂ ਮੈਚਿੰਗ ਕਿੰਨੀ ਪਿਆਰੀ ਪਈ ਹੋਈ ਹੈ। zafeera silk ਜਿਹੜੀ ਕਿ ਬਹੁਤ ਹੀ ਮਸ਼ਹੂਰ ਕੁਆਲਿਟੀ ਆ ਚੁੱਕੀ ਹੈ। ਡਿਜ਼ਾਈਨਿੰਗ ਤੁਹਾਨੂੰ ਦਿਖਾ ਰਹੇ ਹਾਂ ਜੀ। ਪੀਸ ਆਪਣੇ ਕੋਲੇ ਬਹੁਤ ਪਿਆ ਜੀ, ਡਿਜ਼ਾਈਨ ਆਪਣੇ ਕੋਲੇ ਬਹੁਤ ਪਿਆ ਹੈ। ਇਹ ਸਾਰੀਆਂ ਡਿਜ਼ਾਈਨਿੰਗਾਂ ਨਵੀਆਂ ਆ, ਜਿਵੇਂ ਕਿ ਗੋਰੀ ਭਾਜੀ ਦਿਖਾ ਰਹੇ ਨੇ ਖੋਲ ਕੇ ਤੁਹਾਡੇ ਵਾਸਤੇ। ਬਹੁਤ ਹੀ ਲਓ ਜੀ, zafeera silk ਹੈ ਇਹ ਸਤਾਰਾਂ ਸੌ ਪੰਜਾਹ ਰੁਪਏ ਚ।
ਜ਼ਫੀਰਾ ਰੇਟ ਹੈ ਸਿਰਫ ਸਤਾਰਾਂ ਸੌ ਪੰਜਾਹ ਭਾਜੀ।
ਕਲਰ ਕੰਬੀਨੇਸ਼ਨ ਬਹੁਤ ਪਿਆਰੇ ਆ ਚੁੱਕਿਆ ਜੀ, ਕੱਪੜਾ ਹੀ ਬਹੁਤ ਪਿਆਰਾ ਆ ਚੁੱਕਿਆ ਜੀ। ਯੂਨੀਕ ਤੇ ਡਿਫਰੈਂਟ ਚੀਜ਼ਾਂ। ਜਿਹੜੀਆਂ ਮੇਰੀਆਂ ਭੈਣਾਂ ਬੁਟੀਕ ਦਾ ਕੰਮ ਕਰਦੀਆਂ ਉਹ ਵੀ ਜਲਦੀ ਜਲਦੀ ਪਹੁੰਚਣ ਗੋਠੀ ਵਾਲੇ ਦੇ, ਤੇ ਜਿਹੜੀ ਮੇਰੀ ਭੈਣਾਂ ਨੇ ਕੁਝ ਐਕਸਟਰਾ ਤੇ ਯੂਨੀਕ ਸੂਟ ਬਣਾਉਣਾ ਹੈ ਉਹ ਵੀ ਆ ਜਾਣ ਗੋਠੀ ਵਾਲੇ ਦੇ।
ਤੇ ਜ਼ਫੀਰਾ ਲੈ ਜਾਓ।
ਪੀਸ ਆਹੀ ਹੈ ਜੀ, ਪੀਸ ਆਹੀ ਹੈ, ਸੌ ਪੀਸ ਆ ਚੁੱਕਿਆ ਮੇਰੇ ਕੋਲੇ। ਫਿਰ ਨਾ ਕਿ ਉਹ ਰਹਿ ਗਏ ਵੀਰੇ, ਕਸਟਮਰ ਦਵਾ ਦਵ ਲਈ ਜਾਂਦਾ ਵੀਰੇ।
ਭਾਜੀ ਇੱਕ ਗੱਲ ਹੋਰ ਹੈ ਜੀ, ਇੱਕ ਹੁੰਦਾ ਤਿੱਲਾ, ਜਿਹੜਾ ਤਿੱਲਾ ਹੁੰਦਾ ਨਾ ਉਹ ਪਿੱਛੋਂ ਚੁਭਦਾ ਹੈ।
ਇਹ ਤਿਲਾ ਨਹੀਂ ਹੈ, ਚੈੱਕ ਕਰ ਲਓ ਜੀ, ਇਹ ਤਿਲਾ ਨਹੀਂ ਹੈ, ਬੁਣਤੀ ਦੇ ਅੰਦਰ, ਵੀਵਿੰਗ ਦੇ ਅੰਦਰ ਹੈ ਭਾਜੀ। ਤੇ ਵੀਵਿੰਗ ਹੈ ਨਾ, ਉਹ ਰੇਸ਼ਮ ਦੀ ਵੀਵਿੰਗ ਹੈ ਭਾਜੀ, ਰੇਸ਼ਮ ਦੀ ਵੀਵਿੰਗ ਹੈ, ਬ੍ਰਾਂਡਡ ਕੁਆਲਿਟੀ ਹੈ, ਬਹੁਤ ਸੋਹਣੀ ਲੁੱਕ ਹੈ। ਰੇਟ ਹੈ ਸਤਾਰਾਂ ਸੌ ਪੰਜਾਹ ਰੁਪਏ।
ਨਾਮ ਹੈ ਜ਼ਫੀਰਾ, ਜ਼ਫੀਰਾ।
ਜ਼ਫੀਰਾ ਭਾਜੀ, ਜ਼ਫੀਰਾ। ਇੱਕ, ਦੋ, ਤਿੰਨ, ਆਹ ਡਿਜ਼ਾਈਨ ਚੈੱਕ ਕਰੀ ਹੋਇਓ, ਕਿੰਨੇ ਸੋਹਣੇ ਡਿਜ਼ਾਈਨ ਹੈ ਜੀ। ਇੰਗਲਿਸ਼ ਕਲਰ ਹੈ, ਬਹੁਤ ਹੀ ਸੋਹਣੇ ਸੋਹਣੇ ਕਲਰ ਹੈ। ਰੇਟ ਹੈ ਸਤਾਰਾਂ ਸੌ ਪੰਜਾਹ ਰੁਪਏ ਦਾ ਵੀਰੇ, ਸਤਾਰਾਂ ਸੌ ਪੰਜਾਹ ਰੁਪਏ ਦਾ। ਵੀਡੀਓ ਅੱਛੀ ਲੱਗੀ ਜਾਂ ਡਿਜ਼ਾਈਨ ਅੱਛਾ ਲੱਗਿਆ ਜਾਂ ਪ੍ਰਿੰਟ ਅੱਛਾ, ਜ਼ਫੀਰਾ ਭਾਜੀ, ਜ਼ਫੀਰਾ ਭਾਜੀ।
ਜ਼ਫੀਰਾ, ਜ਼ਫੀਰਾ,
ਜਿਵੇਂ ਭਾਜੀ ਕਹਿ ਰਹੇ ਆ, ਇੱਕ ਚੁਭਣ ਵਾਲਾ ਕੱਪੜਾ ਨੇ, ਕੁਆਲਿਟੀ ਬਹੁਤ ਵਧੀਆ ਵਧੀਆ ਆ ਚੁੱਕੀ ਹੈ। ਦੇਖੋ, ਜੇ ਤੁਸੀਂ ਵੀ ਇਸ ਤਰ੍ਹਾਂ ਦੀ ਵਧੀਆ ਕੁਆਲਿਟੀ ਦੇ ਸੂਟ ਲੈਣੇ ਆ, ਜੇ ਤੁਸੀਂ ਵੀ ਦਸ ਜਨਵਰੀ ਦੇ ਬਣਾਉਣੇ ਆ, ਕੋਈ ਯੂਨੀਕ ਚੀਜ਼ ਬਣਾਉਣੀ ਹੈ, ਤੇ ਇੱਕ ਵਾਰੀ ਗੋਠੀ ਵਾਲੇ ਤੇ ਪਹੁੰਚੋ। ਵੈਰਾਈਟੀ ਬਹੁਤ ਆ ਚੁੱਕੀ ਹੈ, ਲੈਸ ਦੇ ਵਿੱਚ ਆ ਚੁੱਕੀ ਹੈ। ਤੇ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ, ਹਰ ਇੱਕ ਮੇਰੀ ਭੈਣ ਤੱਕ ਪਹੁੰਚਾ ਦਿਓ।
ਜ਼ਫੀਰਾ, ਜ਼ਫੀਰਾ।
ਧੰਨਵਾਦ।